ਤੀਆਂ ਦੀ ਜਾਨ ਪੰਜਾਬਣ, ਪੰਜਾਬੀਆਂ ਦਾ ਮਾਨ ਪੰਜਾਬਣ, ਗਿੱਧਿਆਂ ਦੀ ਰਾਣੀ ਪੰਜਾਬਣ, ਦੂਰੋਂ ਜਾਏ ਪਹਿਚਾਨੀ ਪੰਜਾਬਣ। Good morning, everyone. This is Pinky Arora, principal of Good Shepherd Public School, Panniwala Fatta. ਜਿਵੇਂ ਕਿ ਆਪ ਸਭ ਜਾਣਦੇ ਹੋ, ਗੁੱਡ ਸ਼ੈਫਰਡ ਪਬਲਿਕ ਫੈਮਿਲੀ ਵੱਲੋਂ ਇੰਡੀਪੈਂਡੈਂਸ ਡੇ, ਤੀਜ ਅਤੇ ਜਨਮਾਸ਼ਟਮੀ ਦਾ ਤਿਉਹਾਰ ਬੜੇ ਹੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਅਗਰ ਮੈਂ ਤੀਆਂ ਦੀ ਗੱਲ ਕਰਾਂ ਤਾਂ ਤੀਆਂ ਦਾ ਨਾਮ ਲੈਂਦਿਆਂ ਹੀ ਮਨ ਵਿੱਚ ਸਰੂਰ ਜਿਹਾ ਭਰ ਜਾਂਦਾ ਹੈ। ਖਿਆਲਾਂ ਵਿੱਚ ਬੱਦਲਾਂ ਦੀ ਗੜਗੜਾਹਟ ਦੇ ਨਾਲ ਮੋਰਾਂ ਦੀ ਕਿਆਂ ਕਿਆਂ, ਕਿਉਂ ਕਿਉਂ ਦੀ ਆਵਾਜ਼ ਗੂੰਜਣ ਲੱਗ ਜਾਂਦੀ ਹੈ। ਸਾਉਣ ਦੀ ਫੁਹਾਰ ਕੱਪੜੇ ਭਿਉਂਦੀ ਤਨ ਮਨ ਨੂੰ ਹੁੰਗਾਰਾ ਦਿੰਦੀ ਹੈ। ਕੁੜੀਆਂ, ਚਿੜੀਆਂ, ਮੁਟਿਆਰਾਂ, ਵਿਆਹੁੰਦੜਾਂ ਸਭ ਔਰਤਾਂ ਦੇ ਮਨਾਂ ਵਿੱਚ ਖੇੜਾ ਭਰ ਜਾਣਾ ਸੁਭਾਵਿਕ ਹੈ। ਇਹ ਤਿਉਹਾਰ ਮਨਾਉਣ ਦਾ ਸਾਡਾ ਮੇਨ ਮਕਸਦ ਅਸੀਂ ਆਪਣੀਆਂ ਪਿਆਰੀਆਂ ਭੈਣਾਂ, ਧੀਆਂ, ਧਿਆਣੀਆਂ ਨੂੰ ਵਿਸ਼ੇਸ਼ ਸਨਮਾਨ ਦੇ ਸਕੀਏ। ਜਿਵੇਂ ਕਿ ਗੁਰਦਾਸ ਮਾਨ ਜੀ ਨੇ ਆਪਣੇ ਇੱਕ ਗੀਤ ਦੇ ਵਿੱਚ ਲਿਖਿਆ ਹੈ, ਕੁੜੀਏ ਕਿਸਮਤ ਪੁੜੀਏ, ਤੈਨੂੰ ਇੰਨਾ ਪਿਆਰ ਦਿਆਂ, ਆਪਣੇ ਹਿੱਸੇ ਦੀ ਦੁਨੀਆ ਮੈਂ ਤੇਥੋਂ ਵਾਰ ਦਿਆਂ। ਇਸੇ ਭਾਵਨਾ ਨੂੰ ਮੁੱਖ ਰੱਖਦੇ ਹੋਏ ਗੁੱਡ ਸ਼ੈਫਰਡ ਪਰਿਵਾਰ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਸਾਰੀਆਂ ਭੈਣਾਂ ਨੂੰ ਤਹਿ ਦਿਲੋਂ ਇਸ ਫੰਕਸ਼ਨ ਦੇ ਵਿੱਚ ਆਉਣ ਦਾ ਸੱਦਾ ਦੇ ਰਿਹਾ ਹੈ, ਤਾਂ ਜੋ ਇਹ ਫੰਕਸ਼ਨ, ਇਹ ਪ੍ਰੋਗਰਾਮ ਨੂੰ ਅਸੀਂ ਉਚਾਈਆਂ ਤੱਕ ਤੁਹਾਡੇ ਸਾਥ ਦੇ ਨਾਲ ਪਹੁੰਚਾ ਸਕੀਏ। ਧੰਨਵਾਦ ਜੀ।